ਅੱਜ ਤੁਹਾਨੂੰ ਦਿਖਾ ਰਹੇ ਹਾਂ ਮਰਦਾਂਪੁਰ ਦਾ ਬਾਜ਼ਾਰ। ਦੇਖੋ ਕਿਵੇਂ ਚਹਿਲ ਪਹਿਲ ਹੁੰਦੀ ਨਜ਼ਰ ਆ ਰਹੀ ਹੈ। ਇਹ ਰੱਖੜੀ ਦਾ ਜਿਹੜਾ ਤਿਉਹਾਰ ਹੈ, ਲੋਕ ਮਨਾਉਣ ਦਾ ਜਿਹੜਾ ਲੁਤਫ ਉਠਾ ਰਹੇ ਨੇ। ਦੇਖੋ ਕਿਵੇਂ ਸਜਿਆ ਹੋਇਆ ਬਾਜ਼ਾਰ ਜਿਹੜਾ, ਕਿੰਨੀ ਜ਼ਿਆਦਾ ਰੱਖੜੀ ਜਿਹੜੀ ਹੈ ਲੱਗੀ ਹੋਈ ਹੈ। ਤੁਸੀਂ ਦੇਖੋ, ਬਾਜ਼ਾਰ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ, ਇਹ ਹੈ ਘਨੌਰ ਤੋਂ ਸ਼ੰਭੂ ਰੋਡ, ਇੱਧਰ ਸ਼ੰਭੂ ਰੋਡ ਹੈ ਤੇ ਇੱਧਰ ਹੈਗਾ ਘਨੌਰ ਰੋਡ। ਇਹ ਜਿਹੜਾ ਮੇਨ ਬਾਜ਼ਾਰ ਹੈ ਮਰਦਾਂਪੁਰ ਦਾ, ਇਹ ਤੁਸੀਂ ਦੇਖ ਰਹੇ ਹੋ। ਵਧੀਆ ਵਧੀਆ ਫੈਂਸੀ ਫੈਂਸੀ ਰੱਖੜੀ ਇੱਥੇ ਲੱਗੀ ਹੋਈ ਹੈ। ਦੇਖੋ ਕਿੰਨੇ ਦੇ ਬੱਚਿਆਂ ਦੀਆਂ ਕਿੰਨੀਆਂ ਯੂਨੀਕ ਆਈਟਮਾਂ ਕਿੰਨੀਆਂ ਪਈਆਂ ਨੇ। ਤੁਸੀਂ ਦੇਖੋ, ਆਹ ਦੇਖੋ ਜਹਾਜ਼ ਪਏ ਨੇ, ਗੁੱਡੇ ਵਗੈਰਾ ਹੈ, ਯੂਨੀਕ ਯੂਨੀਕ ਆਈਟਮਾਂ। ਆਹ ਦੇਖੋ ਕਿੰਨੇ ਰੰਗ ਬਿਰੰਗੇ ਧਾਗੇ।